ਸਾਰਿਆਂ ਨੂੰ ਪਹਿਲੇ ਤੇ ਦੋਨੋਂ ਹੀ ਅਸੀਂ ਸਮੁੱਚੀ congress ਦੇ ਸਾਰੇ ਸਾਥੀਆਂ ਨੂੰ, ਵਰਕਰਸ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਆ। ਆਪ ਦੇ ਇੰਨੇ ਧੱਕੇ ਦੇ ਬਾਵਜੂਦ, ਇੰਨੇ ਕਹਿਰ ਦੇ ਬਾਵਜੂਦ ਵੀ congress ਦੀ ਬੜੀ ਚੰਗੀ ਪਰਫਾਰਮੈਂਸ ਰਹੀ। amritsar ਤੇ ਅਸੀਂ ਕਾਬਜ਼ ਹੋ ਗਏ ਹਾਂ, ਫਗਵਾੜੇ ਤੇ ਅਸੀਂ ਕਾਬਜ਼ ਹੋ ਗਏ ਹਾਂ, ਲੁਧਿਆਣੇ ਤੇ ਬਹੁਤ ਚੰਗੀ ਸਾਡੀ ਫਾਈਟ ਰਹੀ ਹੈ, ਪਟਿਆਲੇ ਦੇ ਵਿੱਚ ਤੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੋਈ ਹੈ, jalandhar ਦੇ ਵਿੱਚ ਵੀ ਇਸ ਤੋਂ ਵੀ ਚੰਗੀ ਪਰਫਾਰਮੈਂਸ ਕੀਤੀ ਜਾ ਸਕਦੀ ਸੀ। ਸੋ ਅਸੀਂ ਸਾਰੇ ਸਾਥੀਆਂ ਨੂੰ ਦਿਲੀ ਮੁਬਾਰਕਬਾਦ, ਜਿੰਨੇ ਨਵੇਂ ਬਣੇ ਨੇ ਕੰਟੈਸਟ ਕਰਕੇ ਉਹਨਾਂ ਨੂੰ ਵੀ, ਜਿਹੜੇ ਨਹੀਂ ਵੀ ਬਣ ਸਕੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਵਾਂਗੇ ਪਾਰਟੀ ਹਮੇਸ਼ਾ ਤੁਹਾਡੀ ਪਿੱਠ ਪਿੱਛੇ। ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ, ਅਸੀਂ ਇਕੱਠੇ ਹਾਂ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ, ਪੰਜਾਬ ਦੇ ਵਿੱਚ ਅਗਲਾ ਜਦੋਂ ਵੀ ਝੰਡਾ ਉਹ congress, ਇੰਡੀਅਨ ਨੈਸ਼ਨਲ congress ਦਾ ਲਹਿਰਾਣਾ। ਹੁਣ ਗੱਲ ਰਾਜਾ ਜੀ ਤੁਹਾਡੇ ਨਾਲ ਕਰ।
ਅੱਛਾ, ਬਾਜਵਾ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੱਤੀ ਹੈ ਤੇ ਉਹ ਗੱਲ ਇਹ ਹੈ ਕਿ ਬਹੁਤ ਚੰਗੇ ਨਤੀਜੇ ਆਏ। ਇੱਕ ਤਾਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਭਾਜਪਾ ਕਹਿੰਦੀ ਸੀ ਅਸੀਂ ਸ਼ਹਿਰਾਂ ਦੇ ਵਿੱਚ ਸਾਨੂੰ ਪਾਰਲੀਮੈਂਟ 'ਚ ਵੋਟਾਂ ਪਈਆਂ, ਉਹ ਵੀ ਪੰਜਾਬ ਦੇ ਸ਼ਹਿਰੀਆਂ ਨੇ, ਹਿੰਦੂ ਭਰਾਵਾਂ ਨੇ, ਕਿਉਂਕਿ ਪਾਰਲੀਮੈਂਟ ਵੇਲੇ ਗੱਲ ਹੋਰ ਸੀਗੀ, ਲੇਕਿਨ ਇਸ ਵਾਰੀ ਇਹ ਦੱਸਦਾ ਕਿ ਉਹਨਾਂ ਦੀ ਵਿਧਾਨ ਸਭਾ 'ਚ ਜਿਹੜੀ ਪ੍ਰੈਫਰੈਂਸ ਹੈਗੀ ਆ ਉਹ congress ਪਾਰਟੀ ਹੈ। ਸੋ ਸ਼ਹਿਰਾਂ ਦੇ ਜਿਹੜੇ ਰੁਝਾਨ ਰਹੇ ਹੈ ਔਰ ਜਿਹੜੀ ਉਹਨਾਂ ਦੀ ਪਰਸੈਂਟੇਜ ਸੀ, ਜੇ ਉਹ ਕੱਲ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਉਹ ਪਰਸੈਂਟੇਜ ਤੁਸੀਂ ਦੇਖੋਗੇ ਤਾਂ ਬਹੁਤ ਲੋ ਜਿਹੜੀ ਪਰਫਾਰਮੈਂਸ ਰਹੀ ਹੈ ਬੀਜੇਪੀ ਦੀ ਸ਼ਹਿਰਾਂ 'ਚ। ਸੋ ਅਸੀਂ amritsar ਕਲੀਅਰ ਕੱਟ ਮੈਜੋਰਿਟੀ ਦੇ ਵਿੱਚ ਹੈ, ਫਗਵਾੜਾ ਤੇ ਜਿੱਥੇ ਲੁਧਿਆਣੇ ਦੀ ਗੱਲ ਆ, ਅਸੀਂ ਤੀਹ ਸੀਟਾਂ ਜਿੱਤੇ ਤੇ ਇਕਤਾਲੀ ਸੀਟਾਂ aam aadmi party ਜਿੱਤੀ ਹੈ ਤੇ ਵੀਹ ਸੀਟਾਂ ਤੇ ਸ਼ਹਿਰ ludhiana ਡੋਮੀਨੇਟ ਕੀਤਾ ਸੀ ਪਿਛਲੀ ਵਾਰੀ, ਜਾਣੀ ਕਿ ਛੇਆਂ ਚੋਂ ਬਾਜਵਾ ਸਾਹਿਬ ਪੰਜਾਂ ਤੇ ਭਾਰੀ ਬਹੁਮਤ ਦੇ ਨਾਲ ਉਹ ਅੱਗੇ ਸਨ, ਲੇਕਿਨ ਇਸ ਵਾਰੀ ਮੈਂਡੇਟ ਆਪਾਂ ਨੂੰ ਮਿਲਿਆ congress ਪਾਰਟੀ ਨੂੰ। patiala ਜਿੱਥੇ ਤੁਸੀਂ ਕਹਿੰਦੇ ਹੋ ਅੱਜ ਅਖਬਾਰਾਂ ਨੇ ਲਿਖਿਆ ਕਿ ਮੇਅਰ ਉਹਨਾਂ ਦਾ, ਉਹ ਇਸ ਕਰਕੇ ਹੈ ਕਿ ਚਾਲੀ ਜਗ੍ਹਾ ਤੇ ਸਾਡੇ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ। ਇੱਕ ਉਹ ਮੁੰਡਾ ਸਾਡਾ ਜਿਹਨੂੰ ਅੰਦਰ ਡੱਕਿਆ ਸੀ ਸੰਜੀਵ, ਉਹ ਚਾਰ ਸੌ ਸਾਢੇ ਚਾਰ ਸੌ ਵੋਟਾਂ ਨਾਲ ਜਿੱਤ ਗਿਆ, ਉਹਦੇ ਤੇ ਪਰਚਾ ਕਰਤਾ ਸੀ, ਹੁਣ ਕਹਿੰਦੇ ਆ ਛੱਡਤਾ। ਸੋ ਕਹਿਣ ਦਾ ਮਤਲਬ ਬਹੁਤ ਚੰਗੇ ਰੁਝਾਨ ਰਹੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ। ਅਸੀਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਹਮੇਸ਼ਾ ਹੀ ਸਾਨੂੰ ਦੋਨੋਂ ਜਾਣੇ ਜਦੋਂ ਦੇ ਅਸੀਂ ਬਣੇ ਆ, ਸੱਚੇ ਪਾਤਸ਼ਾਹ ਨੇ ਲਾਜ ਵੀ ਰੱਖੀ ਤੇ ਲੋਕਾਂ ਨੇ ਆਸ਼ੀਰਵਾਦ ਵੀ ਦਿੱਤਾ, ਚਾਹੇ ਉਹ ਪਾਰਲੀਮੈਂਟ ਦੀਆਂ ਚੋਣਾਂ ਸਨ, ਚਾਹੇ ਉਹ ਸਰਪੰਚੀ ਦੀਆਂ ਚੋਣਾਂ ਸਨ, ਚਾਹੇ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ, ਤੇ ਹਾਂ, ਮਿਊਨਿਸਪਲ ਕਮੇਟੀਆਂ ਵੀ ਸਭ sangrur ਚ, sangrur ਦੀ ਵੀ ਦੱਸੋ ਤੁਸੀਂ ਗੱਲ।
ਸਾਰਿਆਂ ਨੂੰ ਵੇਖੋ, ਵੱਡੀ ਗੱਲ ਇਹ ਹੈ ਜੋ ਰਾਜਾ ਜੀ ਦੱਸ ਰਹੇ, sangrur ਪਹਿਲੇ ਬਰਨਾਲੇ ਇਹਨਾਂ ਦਾ ਕਿਲ੍ਹਾ ਭੰਨਿਆ, ਇੰਡੀਅਨ ਨੈਸ਼ਨਲ congress ਦਾ ਝੰਡਾ ਸੀ ਉੱਥੇ ਲਹਿਰਾ ਰਿਹਾ ਬਰਨਾਲੇ ਦੇ ਵਿੱਚ ਹੈੱਡਕੁਆਟਰ, ਫਿਰ sangrur ਦੇ ਵਿੱਚ ਐਤਕੀ congress ਨੇ ਆਪ ਨਾਲੋਂ ਵੱਧ ਸੀਟਾਂ ਖੜੀਆਂ, ਭਾਵੇਂ ਮੈਜੋਰਟੀ ਕਿਸੇ ਨੂੰ ਨਹੀਂ ਮਿਲ ਸਕੀ, ਬਟ ਇਹਦੇ ਵਿੱਚ ਦਸ ਇੰਡੀਪੈਂਡੈਂਟ ਉਹ ਨੇ। ਜਿਹੜੀ ਮੇਰੀ ਕੱਲ sangrur ਸ਼ਹਿਰ 'ਚ ਵੀ ਗੱਲ ਹੋਈ ਹੈ, ਉਹਦੇ ਵਿੱਚ ਮੈਜੋਰਿਟੀ ਇੰਡੀਪੈਂਡੈਂਟ ਵੀ ਸਾਡੀ congress ਦੇ ਨਾਲ ਤਾਲੁਕ ਰੱਖਦੇ ਨੇ। ਸੋ ਆ sangrur ਤੇ ਬਰਨਾਲੇ ਦਾ ਇਹਨਾਂ ਦੇ ਗੜ੍ਹ ਆਪ ਦੇ ਭੰਨ ਦਿੱਤੇ ਨੇ ਤੇ ਹੁਣ ਤੁਸੀਂ ਵੇਖੋ, ਉਦੋਂ ਦਾ ਕੋਈ ਰਿਐਕਸ਼ਨ ਭਗਵੰਤ ਦਾ ਨਹੀਂ ਆਇਆ। ਆ ਲੋ, ਪ੍ਰਧਾਨ ਜੀ ਹੁਣ ਅੱਗੇ ਗੱਲ ਕਰਨਗੇ।
ਅ, ਬਾਜਵਾ ਸਾਹਿਬ, ਭੋਗਪੁਰ ਵੀ ਅਸੀਂ ਜਿੱਤ ਗਏ ਹਾਂ ਕਲੈਰਿਟੀ ਨਾਲ ਔਰ ਮੁੱਲਾਪੁਰ ਦੇ ਵਿੱਚ ਤੇਤੀ ਹਜ਼ਾਰ ਵੋਟ ਵਧੀ ਸੀ ਸੰਦੀਪ ਸੰਧੂ ਸਾਹਿਬ ਦੇ ਇਲਾਕੇ 'ਚ। ਇਸ ਵਾਰੀ ਅਸੀਂ ਮੁੱਲਾਪੁਰ ਦੀ ਵੀ ਸਾਰੀ ਜਿਹੜੀ ਕਮੇਟੀ ਆ, ਉਹ ਬਣਾ ਲਈ ਹੈ ਤਕਰੀਬਨ ਤਕਰੀਬਨ। ਈਵਨ ਲਾਡੀ ਸ਼ੇਰੋਵਾਲਾ, ਉੱਥੇ ਵੀ ਕਲੈਰਿਟੀ ਦੇ ਨਾਲ ਮੈਜੋਰਿਟੀ ਸਾਡੇ ਕੋਲੇ ਆਈ ਹੈ।
ਹਾਂ, ਉੱਥੇ ਬਹੁਤ ਅੱਛੇ। ਉੱਥੇ ਸਾਡੇ ਭੋਏ ਹਲਕੇ ਦੇ ਵਿੱਚ ਵੀ ਅਹ, ਪੰਜ congress ਜਿੱਤੀ ਹੈ। ਇੱਕ ਉੱਥੇ ਨਰੋਟ ਜੈਮਲ ਸਿੰਘ ਦੀ election ਸੀ ਲੋਕਲ, ਪੰਜ ਆਪ ਨੂੰ ਆਈਆਂ, ਪੰਜ congress ਨੂੰ ਆਈਆਂ, ਇੱਕ ਬੀਜੇਪੀ ਨੂੰ ਆਈ ਹੈ। ਉੱਥੇ ਵੀ ਸਾਡੀ ਪਰਫਾਰਮੈਂਸ ਚੰਗੀ ਰਹੀ ਹੈ।
ਸੋ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ ਦੋਸਤੋ। ਔਰ ਕਿਤੇ ਤੁਹਾਨੂੰ ਲੱਗਦਾ ਹੈ ਕਿ ਅਹ, ਅਸੀਂ ਕਿਤੇ ਕਈ ਵਾਰੀ ਸਾਥੋਂ ਵੀ ਗਲਤੀ ਹੋ ਜਾਂਦੀ ਹੈ, ਅਹ, ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ, ਤਾਂ ਸਾਨੂੰ ਕਿਰਪਾ ਕਰਕੇ ਦੱਸਦੇ ਰਿਹਾ ਕਰੋ, ਫੀਡਬੈਕ ਦਿੰਦੇ ਰਿਹਾ ਕਰੋ। ਔਰ ਮੈਨੂੰ ਲੱਗਦਾ ਹੈ ਕਿ congress ਪਾਰਟੀ ਨਿਰੰਤਰ ਲੜਾਈ ਲੜ ਰਹੀ ਹੈ, ਸੱਚੇ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਹੈ ਔਰ ਇਸ ਵਾਰੀ ਦੋ ਹਜ਼ਾਰ ਸਤਾਈ ਦੇ ਵਿੱਚ congress ਪਾਰਟੀ ਦਾ ਜਿਹੜਾ ਝੰਡਾ ਹੈ, ਤੁਹਾਡੀ ਕਿਰਪਾ ਦੇ ਨਾਲ ਅਸੀਂ ਬੁਲੰਦ ਕਰਾਂਗੇ। ਤੇ ਕੱਲ ਨੂੰ ਪੂਰੇ ਅੰਕੜਿਆਂ ਦੇ ਨਾਲ ਤੁਹਾਨੂੰ ਅਸੀਂ, ਮੈਂ ਤੇ ਬਾਜਵਾ ਸਾਹਿਬ ਤੇ ਹੋਰ ਸੀਨੀਅਰ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਫਿਰ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਕਿਸੇ ਟਾਈਮ ਨਿਸ਼ਚਿਤ ਕਰਕੇ ਅਸੀਂ ਸਾਰੀ ਡਿਟੇਲ ਦਿਆਂਗੇ। ਧੰਨਵਾਦ ਬਾਜਵਾ ਸਾਹਿਬ, ਸਫਾ ਦੇ ਨਾਲ।
ਬਹੁਤ ਬਹੁਤ ਸ਼ੁਕਰੀਆ ਸਾਰੇ ਵੀਰਾਂ ਦਾ, ਬਹੁਤ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਤੇ ਜਿਹੜੇ ਨਹੀਂ ਵੀ ਕਾਮਯਾਬ ਹੋ ਸਕੇ, ਤਗੜੇ ਹੋ ਕੇ ਮਿਹਨਤ ਕਰੋ, ਅਗਲੀ ਵਾਰ ਅਸੀਂ ਸਾਰਿਆਂ ਨੇ ਜਿੱਤ ਕੇ ਨਿਕਲਣਾ ਹੈ। ਇਸ ਟੀਚੇ ਦੇ ਨਾਲ ਅਸੀਂ ਦੋਨੋਂ ਹੀ ਭਰਾ ਇਕੱਠੇ ਆ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਮਿਹਰਬਾਨੀ ਸਰ।
ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਮਿੱਤਰੋ।